ਦੋਸਤੋ ਭਾਨਾ ਸਿੱਧੂ ਦੀ ਰਿਹਾਈ ਦੇ ਲਈ ਜੋ ਸੰਘਰਸ਼ ਵੜਿਆ ਗਿਆ ਸੀ ਉਸ ਦੇ ਵਿੱਚ ਵੱਡੀ ਜਿੱਤ ਤੋਂ ਬਾਅਦ ਇੱਕ ਵੱਡੀ ਖੁਸ਼ਖਬਰੀ ਹੋਰ ਸਾਹਮਣੇ ਆਈ ਹੈ ਜਿਸ ਦੇ ਬਾਰੇ ਕਿ ਭਾਨਾ ਸਿੱਧੂ ਦੇ ਕਰੀਬੀ ਲੱਖਾ ਸਿਧਾਨਾ ਵੱਲੋਂ ਬਹੁਤ ਹੀ ਜ਼ਿਆਦਾ ਵੱਡਾ ਖੁਲਾਸਾ ਕੀਤਾ ਗਿਆ ਖਾਸ ਜਾਣਕਾਰੀ ਸ਼ੇਅਰ ਕੀਤੀ ਗਈ ਹੈ ਸੋ ਬਿਨਾ ਤੁਹਾਡਾ ਹੋਰ ਜ਼ਿਆਦਾ ਸਮਾਂ ਲਏ ਆਓ ਹੁਣ ਤੁਹਾਨੂੰ ਲੈ ਚਲਦੇ ਹਾਂ ਇਸ ਖਾਸ ਜਾਣਕਾਰੀ ਵੱਲ ਤੇ ਵੀਡੀਓ ਪੂਰੀ ਦੇਖਣ ਤੋਂ ਬਾਅਦ ਇਸ ਮਾਮਲੇ ਤੇ ਤੁਸੀਂ ਕੀ ਸੋਚਦੇ ਹੋ ਕਮੈਂਟਾਂ ਦੇ ਵਿੱਚ ਦੱਸਿਓ ਤੇ ਹੋਰ ਖਬਰਾਂ ਦੇ ਲਈ ਹੋਰ ਤਾਜ਼ਾ ਅਪਡੇਟਸ ਦੇ ਲਈ ਅਲਿਮਿਟਡ ਗਿਆਨ ਦੇ ਨਾਲ ਬਣੇ ਰਹਿਣਾ ਤੇ ਫਿਲਹਾਲ ਸਾਨੂੰ ਦੇ ਇਜਾਜ਼ਤ ਦੇਖੋ ਪੂਰੀ ਵੀਡੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਤ ਲੜਦੇ ਲੋਕਾਂ ਦੀ ਬਿਲਕੁਲ ਜਿੱਤ ਲੜਦੇ ਲੋਕਾਂ ਦੀ ਹੁੰਦੀ ਹੈ ਅੱਜ ਤੁਸੀਂ ਸਾਬਤ ਕਰਦਾ ਪੰਜਾਬ ਦੇ ਨੌਜਵਾਨੋਂ ਪੰਜਾਬ ਹੀ ਨਹੀਂ ਕਰਨਾਲ ਤੋਂ ਰਾਜਸਥਾਨ ਜੈਪੁਰ ਤੱਕ ਦੇ ਅੱਜ ਨੌਜਵਾਨ ਆਏ ਤੇ ਤੁਸੀਂ ਇਸ ਗੱਲ ਤੇ ਮੋਹਰ ਲਾਤੀ ਕਿ ਜਿੰਨੀਆਂ ਮਰਜ਼ੀ ਰੋਕਾਂ ਹੋਣ ਜਿੰਨੇ ਮਰਜ਼ੀ ਪੈਰੇ ਹੋਣ ਜਿੰਨੇ ਮਰਜ਼ੀ ਤਾਬੇ ਡਰਾਵੇ ਤਬਕੇ ਹੋਣ ਪਰ ਤੁਸੀਂ ਝੋਟੇ ਅੱਜ ਨੇਰੀਆਂ ਠਾਤੀਆਂ ਜਾਂ ਕਿਵੇਂ ਤੁਹਾਨੂੰ ਡਾਂਗਾ ਨਾਲ ਵੀ ਕੁੱਟਿਆ ਗਿਆ ਅੱਜ ਕਈ ਥਾਵਾਂ ਦੇ ਉੱਤੇ ਨੌਜਵਾਨਾਂ ਨੇ ਪੁਲਿਸ ਨੇ ਡਾਂਗਾ ਮਾਰੀਆਂ ਇੱਕ ਤਾਂ ਮੋਢਾ ਲਾਤਾ ਮੁੰਡੇ ਦਾ ਤਰੇ ਦਾ ਇੱਕ ਦੇ ਕੱਪੜੇ ਹੀ ਪਾਰਤੇ ਸਾਰੇ ਕਿੰਗਾ ਨੂੰ ਥਾਣਾ ਚ ਰਾਤ ਹੀ ਫੜ ਕੇ ਤਾਲ ਲਿਆ ਸੀਗਾ ਪਰ ਉਹਦੇ باوجود ਵੀ ਤੁਸੀਂ ਬਾਣਾ ਬੇਦੀ ਕਣਕਾਂ ਬੇਦੀ ਡੰਡੋ ਡੰਡੀ ਹੋ ਕੇ ਪਈਓ ਪਈ ਹੋ ਕੇ ਤੁਸੀਂ ਬਈ ਪਹੁੰਚੇ ਹੋ ਜਰਾ ਮੈਂ ਕਈ ਵਾਰੀ ਸੋਚਦਾ ਹੁੰਦਾ ਹਾਂ ਨਵੇਂ ਖਿਆਰ ਇਹ ਉਹ ਨੌਜਵਾਨ ਨੇ ਇੰਨਾ ਜਜ਼ਬਾ ਇੰਨਾ ਜਨੂੰਨ ਹੈ ਇਹਨਾਂ ਨੇ ਕੀ ਇਹਨਾਂ ਨੇ ਆਉਣ ਵਾਲੇ ਸਮੇਂ ਚ ਕੋਈ ਮੈਂਬਰ ਬਣਨਾ ਸਰਪੰਚ ਬਣਨਾ ਜੇ ਇਹਨਾਂ ਨੇ ਕੋਈ ਸ਼ਾਸਤ ਚ ਆਉਣਾ ਕਿੰਨੇ ਖੋਣੇ ਵਿਚਾਰੇ ਉਹ ਤਾਂ ਜਿਹੜੇ ਇਹੀ ਸੋਚਲੇ ਹੋਣੇ ਆ ਬਹੁਤਿਆਂ ਦੇ ਅੰਦਰ ਤਾਂ ਜਿਨ੍ਹਾਂ ਨੂੰ ਬੇਸੀ ਪੰਜਾਬ ਨਾਲ ਪਿਆਰ ਆ ਜャ ਪੰਜਾਬ ਦੇ ਜਿਹੜੇ ਲੜਦੇ ਲੋਕ ਨੇ ਉਹਨਾਂ ਨਾਲ ਪਿਆਰ ਆ ਉਹ ਯਾਰ ਜਿ ਸਿਰਾਂ ਤੁਸੀਂ ਕਰਾਤਾ ਬਈ ਤੇ ਮੈਂ ਸੋਚਦਾ ਵੀ ਯਾਰ ਜਿਹੜੇ ਇੰਨੇ ਜਾਨ ਹੂਲ ਕੇ ਲੜਦੇ ਆ ਕੋਈ ਪਰਿਵਾਰ ਨਹੀਂ ਦੇਖੋ ਜਿਨ੍ਹਾਂ ਨੇ ਕੀਤੀ ਬਸੇਰਾ ਮੈਂ ਕੋਸ਼ਿਸ਼ ਕਰਦੇ ਰਹਾ ਮੈਂ ਸਬਰ ਤੋਂ ਕੰਮ ਲਿਓ ਸਬਰ ਤੋਂ ਕੰਮ ਲਿਓ ਪਰ ਮੈਨੂੰ ਲੱਗਦਾ ਕਿ ਅੱਜ ਉਹਨਾਂ ਨੇ ਉਹ ਕਹੀ ਕੋਈ ਗੱਲ ਨਹੀਂ ਬਾਈ ਮੀਰੀ ਤੇ ਪੀਰੀ ਦਾ ਸਦਾ ਸਾਡੇ ਗੁਰੂਆਂ ਦਾ ਅਸੀਂ ਪ੍ਰਵਾਹ ਨਹੀਂ ਕਰਦੇ ਤਾਂ ਮੈਂ ਅੱਜ ਮੇਰੇ ਗੱਲ ਦਿਲ ਚ ਆਈ ਮੈਂ ਕਿਹਾ ਜਰ ਜਿਹੜੇ ਇਹ ਜੇ ਰਸਾਨਾਂ ਨੂੰ ਇਹ ਜੇ ਨੌਜਵਾਨਾਂ ਨੂੰ ਜਿਹੜੇ ਇਨਪਾਬਕ ਹੋ ਕੇ ਦਿਲੋਂ ਡਾਂਗਾਂ ਖਾ ਕੇ ਕੁੱਟਾਂ ਖਾ ਕੇ ਸੱਟਾਂ ਫੇਟਾਂ ਖਾ ਕੇ ਗਾ ਪਤਾ ਨਹੀਂ ਕੀ ਹੋ ਜਾਣਾ ਪ੍ਰਵਾਹ ਨਹੀਂ ਕਰਦੇ ਆ ਕੇ ਲੜਦੇ ਆ ਸਿਰ ਧੜ ਦੀ ਲਾ ਕੇ ਤੇ ਉਹ ਲੋਕ ਜਿਹੜੇ ਇਹੋ ਜਿਹੇ ਲੋਕਾਂ ਨੂੰ ਬੇਚ ਦਿੰਦੇ ਨੇ ਅੱਗੇ ਯਾਰ ਉਹ ਆਗੂ ਉਹਨਾਂ ਨੂੰ ਕਿੱਥੇ ਢੋਈ ਮਿਲਣੀ ਹੈ ਬਾਈ ਸੋਚਿਆ ਕਰੋ ਮੈਂ ਇੱਥੇ ਆਗੂ ਨੂੰ ਇੱਕ ਨਸੀਹਤ ਇੱਕ ਬੇਨਤੀ ਵੀ ਕਰਨਾ ਚਾਹੁੰਦਾ ਕਿ ਸੋਚਿਆ ਕਰੋ ਯਾਰ ਅਸੀਂ ਸਾਡੀ ਖਾਤਰ ਜਿਹੜਾ ਆਪਾਂ ਹੋਕਾ ਮਾਰ ਦਿੰਨੇ ਆ ਤੇ ਹੜ ਆ ਜਾਂਦਾ ਨੌਜਵਾਨਾਂ ਦਾ ਇਨਸਾਨਾਂ ਦਾ ਪੰਜਾਬੀਆਂ ਦਾ ਤੇ ਆਪਾਂ ਕੋਈ ਆਪ ਦੇ ਹਿੱਤਾਂ ਖਾਤਰ ਜਾਂ ਕਿਸੇ ਹੋਰ ਦਾਬੇ 'ਚ ਜਾਂ ਦਬਕੇ 'ਚ ਆਪਾਂ ਕਿਸ ਤਰ੍ਹਾਂ ਦਾ ਕੋਈ ਸਮਝੌਤੇ ਕਰ ਜਾਂਦੇ ਆ ਤਾਂ ਯਾਰ ਅਸੀਂ ਇਸ ਪ੍ਰਮਾਤਮਾ ਦੀ ਦਰਗਾਹ 'ਚ ਵੀ ਸਾਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਾ ਪੈਂਦਾ ਸੋ ਧੰਨਵਾਦ ਬਈ ਤੁਹਾਡਾ ਦਿਲੋਂ ਧੰਨਵਾਦ ਹੈ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਤੁਹਾਡਾ ਮੈਂ ਜਿੰਨਾ ਦੇ ਨਾਲ ਧੰਨਵਾਦ ਕਰ ਸਕਾਂ ਕਿ ਤੁਸੀਂ ਇੰਨਾ ਜ਼ੋਰ ਲੱਗਿਆ ਸਰਕਾਰ ਦਾ ਰਾਤ ਤੋਂ ਲੈ ਕੇ ਪਰਸੋਂ ਤੋਂ ਲੈ ਕੇ ਵੀ ਕਿਸੇ ਤਰੀਕੇ ਨਾਲ ਜਿਸ ਦਿਨ ਮਾਨਸਾਹ ਦਾ ਇਹਨੇ ਪ੍ਰੋਗਰਾਮ ਫੇਲ ਕੀਤਾ ਇਹਨਾਂ ਦੇ ਹੌਸਲੇ ਵੱਧ ਗਏ ਸੀ ਇਹੋ ਨੇ ਭਰਮ ਪਾਲ ਲਿਆ ਸੀ ਵੀ ਇਹ ਇਹ ਪ੍ਰੋਗਰਾਮ ਵੀ ਅਸੀਂ ਫੇਲ ਕਰ ਦਿਆਂਗੇ ਪਰ ਤੁਸੀਂ ਬਾਦ ਸ਼ੇਰੋ ਬਹਿ ਜਾ ਬਹਿ ਜਾ ਕਰਾਤੀ ਇਹ ਭਲੇਖਾ ਦੂਰ ਕਰਤਾ ਸਰਕਾਰ ਦਾ ਕਿ ਬਹੁਤ ਵੱਡੇ ਭਲੇਖੇ ਚ ਹੈ ਜੇ ਤੁਸੀਂ ਐ ਡੰਡੇ ਦੇ ਜ਼ੋਰ ਤੇ ਤਵਾ ਕੇ ਆਵਾਜ਼ ਦੱਬਣ ਦੀ ਕੋਸ਼ਿਸ਼ ਕਰੋਗੇ ਤਾਂ ਇਹ ਜਵਾਨੀ ਬਰਦਾਸ਼ਤ ਨਹੀਂ ਕਰੂੰਗਾ ਕਰੂੰਗੀ ਸੁਪਨ ਸਿਆ ਤੈਨੂੰ ਵੀ ਬੇਨਤੀ ਕਰਨਾ ਚਾਹੁੰਦਾ ਛੱਡ ਯਾਰ ਕਿਹੜੇ ਚੱਕਰਾਂ 'ਚ ਪਿਆ ਕਿਹੜੇ ਚੱਕਰਾਂ 'ਚ ਪਿਆ ਯਾਰ ਤੂੰ ਖੁਦ ਆਹੀਂ ਬੋਲਦਾ ਰਿਹਾ ਆਹੀਂ ਬੋਲ-ਬੋਲ ਕੇ ਤੂੰ ਦੂਜਿਆਂ ਦੀਆਂ ਗੱਲਾਂ ਲੋਕਾਂ ਸਾਹਮਣੇ ਰੱਖਦਾ ਰਿਹਾ ਅੱਜ ਤੇਰੀਆਂ ਗੱਲਾਂ ਲੋਕ ਰੱਖਣ ਲੱਗ ਗਏ ਤੇ ਤੈਨੂੰ ਬਰਦਾਸ਼ਤ ਨਹੀਂ ਹੋ ਰਿਹਾ ਯਾਰ ਕਿਉਂ ਆ ਜਵਾਨੀ ਨੂੰ ਲੱਪਣ ਤੇ ਤੁਰ ਪਿਆ ਕਿਉਂ ਜਵਾਨੀ ਉਹ ਹੀ ਜਵਾਨੀ ਜਿਹੜੀ ਜਿਹੜੀ ਅੱਜ ਸੜਕਾਂ ਤੇ ਆਈ ਆ ਹਜ਼ਾਰਾਂ ਦੀ ਗਿਣਤੀ ਚ ਇਹ ਉਹੀ ਨੌਜਵਾਨ ਨੇ ਜਿਹੜੇ ਤੇਰੇ ਨਾਲ ਸਿੱਖਦੇ ਤੈਨੂੰ ਆਪਣਾ ਐਡਾ ਵੱਡਾ ਮਤਲਕ ਅਦਰਸ਼ ਮੰਨਦੇ ਸੀ ਪਿਆਰ ਕਰਦੇ ਸੀ ਇੰਨੀ ਮੁਹੱਬਤ ਕਰਦੇ ਸੀ ਤੈਨੂੰ ਹੱਥਾਂ ਦੇ ਚੱਕ ਨੇ ਜਿੱਥੇ ਭੰਤ ਨੇ ਆਉਣਾ ਮੈਂ ਕਨਾ ਬਨੇਰੇ ਭਰ ਦਿੰਦੇ ਸੀ ਤੇਰੀ ਖਾਤਰ ਲੜਦੇ ਸੀ ਲੋਕਾਂ ਨਾਲ ਜਿਹੜਾ ਬੰਦਾ ਤੈਨੂੰ ਕੋਈ ਗਲਤ ਕਹੇ ਨਹੀਂ ਤੇਰੀ ਖਾਤਰ ਲੜਦੇ ਸੀ ਇਹ ਹੀ ਨੌਜਵਾਨ ਰਾਜ ਉਹਨਾਂ ਦੇ ਖਿਲਾਫ ਹੋ ਕੇ ਖੜ ਗਿਆ। ਪਰ ਅੱਜ ਤੁਸੀਂ ਜੋ ਕੀਤਾ ਬਾਈ ਤੁਹਾਡਾ तहे ਦਿਲੋਂ ਧੰਨਵਾਦ। ਬਾਕੀ ਮੈਂ ਧੰਨਵਾਦ ਕਰਦਾ ਖਾਸ ਤੌਰ ਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਉਹਨਾਂ ਦੇ ਕਾਕਾ ਸਿੰਘ ਕੋਟਲਾ ਜੀ ਦਾ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਸਰਜੀਤ ਫੂਲ ਜੀ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿਸਵਿੰਦਰ ਸਿੰਘ ਲੋਂਗੋਵਾਲ ਉਹਨਾਂ ਦਾ ਤੇ ਹੋਰ ਜਥੇਬੰਦੀਆਂ ਕਾਫੀ ਸੀਗੀਆਂ ਇਹਨਾਂ ਦੇ ਨਾਮ ਇੱਥੇ ਸ਼ਾਇਦ ਰਹਿ ਵੀ ਗਏ ਹੋਣਗੇ ਇਹ ਸਾਰੀਆਂ ਉਹ ਜਥੇਬੰਦੀਆਂ ਸੀ ਜਿਹੜੀਆਂ ਅਗਵਾਈ ਕਰ ਰਹੀਆਂ ਸੀਗੀਆਂ ਇਹ ਸਾਰੇ ਸੰਘਰਸ਼ ਦੀ ਸੋ ਸਾਰਿਆਂ ਨੇ ਬਹੁਤ ਜ਼ੋਰ ਲਾਇਆ ਬਥੇਰਾ ਨਾਕੇ ਨੂਕੇ ਲਾ ਕੇ ਬਥੇਰਾ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਪਰ ਇਧਰੋਂ ਸਰਜੀਤ ਵਰਗੇ ਕਾਕੇ ਵਰਗੇ ਪਾਂਦੇ ਤੁਰੇ ਗਿਆ ਰੋਕਾਂ ਟੋਕਾਂ ਬੜਬੜ ਵਾਲੀਆਂ ਤੇ ਹੋਰ ਉਹਨਾਂ ਨੇ ਵੀ ਧੰਨਵਾਦ ਬਈ ਹੋਰ ਆਪਣੀ ਜਿੱਥੇ ਬੰਦੀ ਕਰਦੀਆਂ ਉਹਨਾਂ ਨੇ ਵੀ ਧੰਨਵਾਦ ਜਾਨੇ 21 ਕੁ 22 ਜਿੱਥੇ ਬੰਦੀਆਂ ਸੀਗੀਆਂ ਸਾਰੀਆਂ ਬਹੁਤ ਨੇ ਨਾਂ ਨਹੀਂ ਮੈਨੂੰ ਪਤਾ ਉਹਨਾਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ ਕਿ ਤੁਸੀਂ ਬਹੁਤ ਸੱਚੀ ਗਵਾਹੀ ਕੀਤੀ ਐ ਤੇ ਇਹ ਜ਼ਬਰ ਦੇ ਖਿਲਾਫ ਜ਼ੁਲਮ ਦੇ ਖਿਲਾਫ ਇਹ ਪਾਣੇ ਲਈ ਨਹੀਂ ਜ਼ਬਰ ਦੇ ਖਿਲਾਫ ਜਿੱਤ ਹੋਈ ਆ ਜੋ ਜ਼ਬਰ ਦੇ ਨਾਲ ਇਹ ਆਵਾਜ਼ ਨੂੰ ਦੱਬਣਾ ਚਾਹੁੰਦੇ ਆ ਉਹਦੇ ਖਿਲਾਫ ਜਿੱਤਦਾ ਹੈ ਸੋ ਮੈਂ ਇੱਕ ਹੋਰ ਅਪੀਲ ਕਰਾਂ ਬੇਨਤੀ ਕਰਦਾ ਨੌਜਵਾਨਾਂ ਨੂੰ 13 ਤਰੀਕ ਨੂੰ ਦਿੱਲੀ ਜਾਣ ਦਾ ਸੱਦਾ ਹੈ ਵਾਦ ਤੋਂ ਬਾਦ ਖਨੌਰੀ ਵਾਲੇ ਪਾਸੇ ਤੇ ਸ਼ੰਭੂ ਵਾਲੇ ਪਾਸੇ ਆਪਾਂ ਇਕੱਠੇ ਹੋਣਾ ਨੌਜਵਾਨੋ 13 ਤਰੀਕ ਨੂੰ ਆਪਾਂ ਵੱਡੀ ਗਿਣਤੀ ਦੇ ਵਿੱਚ ਦਿੱਲੀ ਵੱਲ ਕੂਚ ਕਰਨਾ ਹੈ ਕਿਉਂਕਿ ਜਿਹੜੀਆਂ ਗੱਲਾਂ ਅਧੂਰੀਆਂ ਰਹਿ ਗਈਆਂ ਉਸ ਵੇਲੇ ਉਹਨਾਂ ਗੱਲਾਂ ਨੂੰ ਕਿਉਂਕਿ ਹੁਣ ਜਿਹੜਾ ਤਰੀਕੇ ਨਾਲ ਇਹ ਸਾਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਐ ਬੜੀਆਂ ਖਤਰਨਾਕ ਜਿਹੜੀਆਂ ਨੀਤੀਆਂ ਆ ਰਹੀਆਂ ਨੇ ਉਹ ਉਹਦੇ ਖਿਲਾਫ ਆਪਾਂ ਨੂੰ ਇਕੱਠੇ ਹੋ ਕੇ ਲਾਂਬਾ ਬੰਦ ਹੋ ਕੇ ਲੜਾਈ ਲੜਨੀ ਹੀ ਪੈਣੀ ਐ ਜੇ ਨਾ ਇਕੱਠੇ ਹੋਏ ਤਾਂ ਯਾਦ ਰੱਖਿਓ ਇਕੱਲੇ ਇਕੱਲੇ ਰਹਿ ਗਏ ਤਾਂ ਸਾਡਾ ਸਾਰਾ ਇਹ ਕਾਰੋਬਾਰ ਸਾਡਾ ਰੋਜ਼ਗਾਰ ਸਾਡਾ ਇਹ ਸਾਡੀਆਂ ਜ਼ਾਇਦਾਦਾਂ ਜ਼ਮੀਨਾਂ ਸਾਡੇ ਹੱਕ ਹਕੂਕ ਸਾਰੇ ਖੋਹ ਲੈਣੇ ਸਾਰੇ ਦਬ ਲੈਣੇ ਐ ਇੰਨੀਆਂ ਖਤਰਨਾਕ ਨੀਤੀਆਂ ਜਿਹੜੀਆਂ ਨਿਊ ਬਲਡ ਆਰਡਰ ਦੀਆਂ ਆ ਰਹੀਆਂ ਨੇ ਉਹਦੇ ਲਈ ਸਾਨੂੰ ਇੱਕ ਮੋਟੇ ਇੱਕ ਜੁੱਟ ਹੋਣਾ ਪੈਣਾ ਛੱਡ ਦਿਓ ਮੇਰਾ ਵੀਰ ਇਹ ਯਾਰ ਪਾ ਜਿਹੜੀਆਂ ਆਪਾਂ ਬਖਰੇਵੇਂ ਧੜੇ ਬਾਜ਼ੀਆਂ ਗਰੁੱਪ ਬਾਜ਼ੀਆਂ ਖੜੀਆਂ ਕਰ ਲੈਣੇ ਆ ਕਿ ਅਸੀਂ ਜੀ ਫਲਾਣੀ ਧਰਨ ਵਾਲਾ ਸੀ ਫਲਾਣੀ ਧਰਨ ਵਾਲਾ ਨਹੀਂ ਯਾਰ ਅਸੀਂ ਸਾਰੇ ਕਹੋ ਵੀ ਅਸੀਂ ਤਾਂ ਬਈ ਪੰਜਾਬ ਵਾਲਾ ਅਸੀਂ ਆਪਣੀ ਧਰਤੀ ਮਾਣਦੇ ਆਂ ਸਾਡੀਆਂ ਬੋਲੀਆਂ ਵਰਸੇ ਇਤਿਹਾਸ ਪਾਣੀ ਸਭ ਦੇ ਸਾਂਝੇ ਨੇ। ਨਾ ਮੇਰਾ ਵੀਰ ਮੈਂ ਫੇਸਬੁੱਕ 'ਤੇ ਕੋਸ਼ਿਸ਼ ਕਰਦੇ ਆ ਲਗਾਤਾਰ ਟਿੱਪਣੀਆਂ ਕਰਦੇ ਆ ਕਿ ਪੋਸਟਾਂ ਪਾਉਂਦੇ ਆ, ਵੀਡੀਓ ਪਾਉਂਦੇ ਆ, ਤਨ ਹੱਥ ਬੰਨ੍ਹ ਕੇ ਬੇਨਤੀ ਆ ਪੰਜਾਬ ਨੂੰ ਇਕੱਠਾ ਹੋ ਕੇ ਲੜਨ ਦੇ ਯਾਰ। ਕਿਸੇ ਨੇ ਨਹੀਂ ਕੋਈ ਨਹੀਂ ਦੇਖਣਾ ਵੀ ਇਹ ਕਾਮਰੇਡ ਐ ਕਿ ਸਿੱਖ ਐ। ਸਿਰ 'ਤੇ ਬੰਨੀ ਹੋਈ ਦਸਤਾਰ ਤੇ ਮੂਰੇ ਦਾੜੀ ਦੇਖਣੀ ਐ। ਅਗਲੇ ਨੇ ਤੁਹਾਨੂੰ ਉਹਦੀ ਨਕਸਾਨ ਕਰਨ ਦੀ ਕੋਸ਼ਿਸ਼ ਕਰਨੀ ਹੈ ਉਥੇ ਨੂੰ ਦੇਖਦੇ ਵੀ ਤੂੰ ਕਿਹੜੀ ਧਰਦਾ ਹੈ ਕਿਹੜੀ ਧਾਰਾ ਦਾ ਤਾਂ ਮੇਰਾ ਵੀ ਤੁਹਾਨੂੰ ਬੇਨਤੀ ਕਰਦਾ ਇਕੱਠੇ ਹੋ ਜਾਓ ਪਿੰਡਾਂ ਦੇ ਵਿੱਚ ਜਥੇਬੰਦ ਰੂਪ ਵਿੱਚ ਇਕੱਠੇ ਹੋਵੋ ਜਿਹੜੀ ਵੀ ਜਥੇਬੰਦੀ ਤੁਹਾਨੂੰ ਚੰਗੀ ਲੱਗੇ ਪਿੰਡ ਦੀ ਕਿਸਾਨਾਂ ਦੀ ਮਜ਼ਦੂਰਾਂ ਦੀ ਉਹਨਾਂ ਨਾਲ ਜੁੜ ਜੂਗੇ ਜੇ ਚਾਹੁੰਦੇ ਆ ਕਿ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਬਚਾਅ ਹੋਵੇ ਤਾਂ ਨਹੀਂ ਇੰਨਾ ਖਤਰਨਾਕ ਤਰੀਕੇ ਦੇ ਨਾਲ ਮੋਦੀ ਤੁਹਾਡੇ ਉੱਤੇ ਹਮਲੇ ਕਰਨ ਨੂੰ ਤਿਆਰ ਹੋਇਆ ਬੈਠਾ ਹੈ ਤਾ ਤੁਹਾਡਾ ਬਚਣਾ ਬਹੁਤ ਮੁਸ਼ਕਲ ਹੋ ਜੂਗਾ ਸੋ ਇਸ ਕਰਕੇ 13 ਤਰੀਕ ਨੂੰ ਯਾਦ ਰੱਖਿਓ ਦਿੱਲੀ ਵਾਲਾ ਆਪਾਂ ਕੋਚ ਕਰਨਾ ਜਿਵੇਂ 26 ਨਵੰਬਰ ਨੂੰ ਆਪਾਂ ਗਏ 26 ਨਵੰਬਰ 2020 ਨੂੰ 13 ਤਰੀਕ ਨੂੰ ਆਪਾਂ ਉਧਰ ਨੂੰ ਕੋਚ ਕਰਨਾ ਸੋ ਬាទ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਮੇਰਾ ਵੀਰ ਉਧਰ ਨੂੰ ਆਪਾਂ ਚਾਲੇ ਪਾਉਣਿਆ ਸੋ ਇਸ ਤੋਂ ਇਲਾਵਾ ਧੰਨਵਾਦ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਦਾ ਵੀ ਮੈਂ ਕਰਨਾ ਚਾਹੁੰਦਾ ਚੰਨੀ ਜੀ ਦਾ ਉਹਨਾਂ ਨੂੰ ਵੀ ਅੱਜ ਘਰੇ ਘੇਰ ਲਿਆ ਸੀ ਉਹਨਾਂ ਨੇ ਆਉਣਾ ਸੀ ਇੱਥੇ ਤਦੋਂ ਵਿਚਾਰਾਂ ਦੇ ਬਖਰੇਵੇਂ ਹੈਗੇ ਆ ਸਿਆਸੀ ਤੌਰ ਤੇ ਵੀ ਬਖਰੇਵੇਂ ਨੇ ਉਹਨਾਂ ਦੀ ਪਾਰਟੀ ਪਦਦਰ ਤੇ ਵੀ ਸਾਡੇ ਬਖਰੇਵੇਂ ਨੇ ਪਰ ਉਸ ਇਨਸਾਨ ਨੇ ਹਾਂ ਦਾ ਨਾਰਾ ਮਾਰਿਆ ਸੁਖਪਾਲ ਸਿੰਘ ਖੈਰੇ ਨੇ ਹਾਂ ਦਾ ਨਾਰਾ ਮਾਰਿਆ ਉਹਦੇ ਆਇਆ ਵੀ ਸੀ 29 ਨੂੰ ਉਦੋਂ ਬਾਅਦ ਬੋਲਿਆ ਵੀ ਆ ਤਦੋਂ ਖੈਰਾ ਤਾਂ ਵੈਸੇ ਹੀ ਜਿੱਥੇ ਵੀ ਜ਼ਬਰ ਹੁੰਦਾ ਜ਼ੁਲਮ ਹੁੰਦਾ ਉਹਦੇ ਖਿਲਾਫ ਡਟ ਕੇ ਦੇਣਾ ਤਾਂ ਸਾਰਿਆਂ ਦਾ ਭਾਈ ਜਿਹੜੇ ਜਿਹੜੇ ਮੇਥੋਂ ਰਹਿ ਗਏ ਭਰਾਵੋ ਕੋਈ ਨਾਂ ਨਹੀਂ ਲਈ ਅੱਗੇ ਲਿਆ ਗਿਆ ਉਹਨਾਂ ਦਾ ਵੀ ਧੰਨਵਾਦ ਹੈ ਤਨੋਂ ਧੰਨਵਾਦ ਆ ਦਿਰੋ ਲੜਨ ਵਾਲੇ ਬੰਦੇ ਹੀ ਵੇਸਾ ਜਿੱਤਦੇ ਆ ਦਿਮਾਗ ਤੋਂ ਲੜਨ ਵਾਲੇ ਬੰਦੇ ਹਾਰ ਜਾਂਦੇ ਆ ਸੋ ਜਿੱਤ ਵੀ ਦਿਰੋ ਲੜਨ ਵਾਲਿਆਂ ਦੀ ਹੁੰਦੀ ਆ ਸਤਿਨਵਾਸ ਆਰਿਆਂ ਦਾ ਜਉਂਦੇਵਾਸ ਦੇ ਰਹੋ ਬਾਈ ਆਪਾਂ ਮਿਲਦੇ ਆ 13 ਤਰੀਕ ਨੂੰ ਖਣੌਰੀ ਤੇ ਸੰਭੂ ਦਿੱਲੀ ਵੱਲ ਚੱਲੇ ਪਉਦੇ ਆ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ